ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਤੇ ਲਓ ਜੀ, ਟਾਈਮ ਸ਼ਾਮਾਂ ਦਾ 6:15, 6 ਵੀ ਹੋ ਗਏ ਆ। ਇੱਧਰ ਮੈਂ ਸਬਜ਼ੀ ਕੱਟ ਬਣਾ ਲਈ ਆ ਤੇ ਇਹਨੂੰ ਹੁਣ ਆਪਾਂ ਲਾਈਏ ਤੜਕਾ। ਤੇ ਇੱਧਰ ਮੈਂ ਬਣਾਈ ਖਿਚੜੀ, ਵੇਖੋ, ਸਾਬਤ ਮਸਰ ਪਾ ਕੇ, ਤੇ ਇਹ ਖਾਣੀ ਆਪਾਂ ਦਹੀਂ ਦੇ ਨਾਲ। ਹੁਣ ਦੁੱਧ ਲਿਆਉਣਾ ਤੇ ਨਾਲੇ ਦਹੀਂ ਲਿਆਉਣੀ, ਫਿਰ ਆਪਾਂ ਖਾਂਦੇ ਆਂ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਆ, ਸਾਰਿਆਂ ਨੂੰ ਰਿਕੁਐਸਟ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ ਤੇ ਵੱਧ ਤੋਂ ਵੱਧ ਮੇਰੀ ਵੀਡੀਓ ਮੇਰੀਆਂ ਵੇਖੋ, ਤਾਂ ਮੇਰਾ ਛੇਤੀ ਤੋਂ ਛੇਤੀ ਟਾਈਮ ਉਹਦਾ ਵੀਡੀਓ ਦਾ ਪੂਰਾ ਹੋਵੇ, ਕਿਉਂਕਿ ਸਾਲ ਹੋ ਗਿਆ, ਟਾਈਮ ਬਹੁਤ ਹੋ ਗਿਆ। ਤੇ ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ, ਬਹੁਤ ਲੋੜ ਸਪੋਰਟ ਦੀ। ਚਲੋ ਜੀ, ਲਾਈਏ ਆਪਾਂ ਤੜਕਾ ਤੇ ਦੁੱਧ ਲੈ ਆਵਾਂ ਮੈਂ, ਫੇਰ ਹੀ ਕੁਛ ਕਰਦੀ ਹਾਂ, ਕਿਉਂਕਿ ਨਾਲ ਹੀ ਦੁੱਧ ਧਰ ਦਿੰਦੇ ਆਂ ਤੇ ਨਾਲੇ ਤੇ ਚਲੋ ਜੀ, ਹੁਣ ਆਲੂ ਦਿੰਦੀ ਮੈਂ ਭੇਂ, ਕਿਉਂਕਿ ਆਲੂ ਕਾਲੇ ਨਾ ਹੋਣਗੇ। ਚਲੋ ਜੀ। ਇਸੇ ਕਰਕੇ ਆਪਾਂ ਬਾਲਟਾ ਰੱਖਿਆ ਏ। ਚਲੋ ਜੀ, ਦੁੱਧ ਫੜ ਲਿਆਈਏ, ਫਿਰ ਆਣ ਕੇ ਆਪਾਂ ਤੜਕਾ ਲਾਉਂਦੇ ਆਂ। ਬਣੇ ਰਹੋ ਵੀਡੀਓ ਦੇ ਨਾਲ ਤੁਸੀਂ। ਲਓ ਜੀ, ਆਪਾਂ ਪਹਿਲਾਂ ਮਾੜੇ ਜਿਹੇ ਪਿਆਜ਼ ਭੁੰਨ ਲਏ, ਫਿਰ ਵਿੱਚ ਇਹ ਡੰਡੇ ਪਾ ਤੇ। ਆਹ ਵੇਖੋ, ਹੁਣ ਇਹ ਬਿਲਕੁਲ ਭੁੱਜ ਜਾਣ ਤੇ ਫਿਰ ਵਿੱਚ ਆਲੂ ਪਾ ਦਿੰਦੇ ਆਂ। ਅਖੀਰ ਤੇ ਆ ਪਾਵਾਂਗੇ ਫੁੱਲ। ਕਿਉਂਕਿ ਤੁਹਾਨੂੰ ਪਤਾ ਡੰਡੇ ਗਾਲਣੇ ਜ਼ਰੂਰੀ ਹੈ। ਹੁਣ ਇਹਨਾਂ ਨੂੰ ਆਪਾਂ ਮੁੜ ਕੇ ਪਾ ਕੇ ਚੰਗੀ ਤਰ੍ਹਾਂ ਭੁੰਨ ਕੇ ਫਿਰ ਇਹਨਾਂ ਦੇ ਵਿੱਚ ਆਪਾਂ ਪਾ ਕੇ ਲੂਣ, ਮਿਰਚ, ਮਸਾਲਾ, ਪਾਣੀ ਪਾ ਕੇ ਤੇ ਇਹਨਾਂ ਨੂੰ ਗਾਲਾਂਗੇ। ਜਦੋਂ ਪਾਣੀ ਸੁੱਕ ਗਿਆ, ਫਿਰ ਆਪਾਂ ਡੰਡੇ, ਉਹ ਗੋਭੀ ਪਾ ਦਾਂਗੇ। ਤੇ ਚਲੋ, ਹੁਣ ਅਜੇ ਮੈਂ ਦੁੱਧ ਲਿਆਣ ਕੇ ਰੱਖ ਲਿਆ, ਗਰਮੀ ਬੜੀ, ਤੇ ਮੈਂ ਕਿਹਾ ਇੰਨਾ ਤੜਕਾ ਧਰ ਦਿੰਦੀ ਹਾਂ ਤੇ ਆਪ ਅੰਦਰ ਚਲ ਜਾਂਦੀ ਪੱਖੇ ਥੱਲੇ। ਬਹੁਤ ਗਰਮੀ, ਰਸੋਈ 'ਚ ਖਲੋਤਾ ਨਹੀਂ ਜਾਂਦਾ। ਇੱਦਾਂ ਕਰਕੇ ਇਹਨੂੰ ਭੁੱਜ, ਫਿਰ ਮਿਰਚ ਮਸਾਲਾ ਪਾ ਕੇ ਆਪਾਂ ਪਾਣੀ ਪਾ ਦਾਂਗੇ।
ਲਓ ਜੀ, ਆਪਾਂ ਆਟਾ ਵੀ ਗੁੰਨ੍ਹ ਲਿਆ, ਗੁੰਨ੍ਹ ਕੇ ਲਿਆ ਕੱਢ, ਪਰਾਤ ਮਾਂਜ ਕੇ ਵੀ ਮਾਰਤੀ ਮੂਧੀ। ਇੱਧਰ ਦੁੱਧ ਵੀ ਉਬਾਲਾ ਆ ਚੱਲਿਆ ਤੇ ਇੱਧਰ ਆਪਣੀ ਸਬਜ਼ੀ ਵੇਖੋ। ਵਾਹਿਗੁਰੂ ਵਾਹਿਗੁਰੂ, ਇੰਨੀ ਗਰਮੀ ਵੇਖੋ ਜੀ। ਉਦੋਂ ਕੈਮਰਾ ਭੁੜਕਦਾ ਜਦੋਂ ਆਸੇ ਪਾਸੇ ਹੱਥ ਕਰਕੇ। ਲਓ ਜੀ, ਸਬਜ਼ੀ ਗਈ ਜੇ ਬਣ। ਇਹਨੂੰ ਹੁਣ ਮੈਂ ਗੈਸ ਫੁੱਲ ਕਰਕੇ ਤੇ ਪਾਣੀ ਘੁੱਟ ਕੇ ਜਿਹੜਾ ਰਹਿ ਗਿਆ ਸੁਕਾ ਲਈਏ। ਚਲੋ ਜੀ, ਆਹ ਆਟਾ। ਹਿਸਾਬ ਲਾ ਲਓ, ਕੱਲ੍ਹ ਦੇ ਗਰਮੀ ਦਾ ਕਰਕੇ ਇੱਕ ਉੱਦਾਂ ਕੱਲ੍ਹ ਦਾ ਪੈਕਟ ਘਿਓ ਦਾ ਮੈਂ ਕੱਢਿਆ ਏ, ਮੇਰੇ ਕੋਲ ਡੱਬੇ 'ਚ ਨਹੀਂ ਪਾਇਆ ਗਿਆ। ਅਜੇ ਕਹਿਣਾ ਕਿ ਮੈਂ ਕੁਛ ਕਰਦੀ ਨਹੀਂ, ਆਂਹਦੇ ਤੂੰ ਕੀ ਕਰਦੀ? ਇੰਨੇ ਕੁ ਕੰਮ ਦੀ ਕਿਹੜੀ ਗੱਲ ਏ? ਸਾਰੀਆਂ ਭੈਣਾਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਇਹ ਜਿਹੜਾ ਕੰਮ ਵਾ, ਇਹ ਕਿੰਨਾ ਕੁ ਹੋ ਜਾਂਦਾ। ਭਲਾ ਮੈਨੂੰ ਹੌਸਲਾ ਜਿਹਾ ਦਿਓ, ਮੇਰੇ ਘਰਦਿਆਂ ਨੂੰ ਪਤਾ ਲੱਗੇ ਕਿ ਮੈਂ ਕੀ ਕਰਦੀ ਆਂ। ਆਂਹਦੇ ਤੂੰ ਕਿਹੜਾ ਲੋਕਾਂ ਦੇ ਕਰਦੀ, ਸਭ ਬੁੱਢੀਆਂ ਹੀ ਕਰਦੀਆਂ। ਇੱਧਰੋਂ ਨੂੰ ਫਿਰ ਆਪਾਂ ਪਾ ਲਈਏ ਖਿਚੜੀ। ਚਲੋ ਜੀ, ਵਿੱਚ ਪਾ ਲਈਏ ਥੋੜ੍ਹਾ ਕੁ ਦੁੱਧ। ਮੈਂ ਤਾਂ ਦੁੱਧ ਪਾ ਕੇ ਹੀ ਖਾਣੀ, ਇੱਦਾਂ ਸਵਾਦ ਲੱਗਦੀ ਆ। ਲਓ ਜੀ, ਦੁੱਧ ਨੂੰ ਮੈਂ ਕਿਹਾ ਉਬਾਲਾ ਆ ਹੀ ਜਾਵੇ। ਅਵੇ ਆ ਹੀ ਚੱਲਿਆ, ਮੁੜ ਕੇ ਐਵੇਂ ਡੁੱਲੂਗਾ, ਕੀ ਫਾਇਦਾ। ਆਹ ਪਾਣੀ ਮੈਂ ਹੋਰ ਨਹੀਂ ਜੇ ਗੋਭੀ 'ਚ ਪਾਇਆ, ਉਹੋ ਹੀ ਸੀ ਜਿਹੜਾ ਡੰਡਿਆਂ 'ਚ ਪਾਇਆ ਸੀ ਨਾ, ਉਹੋ ਹੀ ਪਾਣੀ ਹੈ। ਚਲੋ, ਇਹ ਤਾਂ ਆਪਾਂ ਕੜਛੀ ਜੇ ਜ਼ਿਆਦਾ ਮਾਰੀ ਗਏ ਤੇ ਫਿਰ ਫੁੱਲ ਕੇ ਪਾਈ ਹੋ ਜਾਣੀ ਜ਼ਿਆਦਾ, ਗੋਭੀ ਕੀ ਪਾਈ ਸਵਾਦ ਨਹੀਂ ਲੱਗਦੀ। ਬਹੁਤ ਗਰਮੀ। ਢੱਕਣ ਪੈਰ ਵਾ ਚੱਲਿਆ ਹੈ। ਹੁਣ ਇਹ ਕੰਮ ਖਰਾਬ ਹੋ ਜਾਣਾ ਹੈ। ਚਲੋ ਜੀ, ਵੀਡੀਓ ਦਾ ਕਰੀਏ ਐਂਡ, ਆਪਾਂ ਚੱਲ ਗਏ ਅੰਦਰ। ਜੇ ਵੀਡੀਓ ਚੰਗੀ ਲੱਗੀ, ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਿਓ।